ਆਹ ਦੇਖੋ ਸੰਗਤ ਜੀ, ਆਹ ਨਾ ਕੱਲ੍ਹ ਅਸੀਂ ਆਏ ਸੀਗੇ ਤੇ ਉਦੋਂ ਇੰਨੇ ਨਹੀਂ ਫੁੱਲ ਉਹ ਦਿਸੇ ਸੀ ਸਾਨੂੰ, ਤੇ ਕੱਲ੍ਹ ਤੋਂ ਲੈ ਕੇ ਹੁਣ ਅੱਜ ਦੁਬਾਰਾ ਦੂਜੇ ਦਿਨ ਆਏ ਅਸੀਂ ਤਾਂ ਫੇਰ ਆ ਵੇਖੋ, ਐਂ ਲੱਗਦਾ ਜਿਵੇਂ ਕੋਈ ਰਬੜ ਦੇ ਹੁੰਦੇ ਆ ਤੇ ਪਰ ਇਹ ਅਸਲੀ ਆ। ਇਹ ਗੁਰੂ ਘਰ 'ਚ ਇੱਕ ਪੌਦਾ ਲੱਗਿਆ ਇਹ। ਇਹ ਪਹਿਲਾਂ ਫੁੱਲ ਲੱਗਦੇ ਆ ਤੇ ਬਾਅਦ 'ਚ ਪੱਤੇ। ਇਹਦੀ ਖਾਸੀਅਤ ਕੀ ਇਹ ਆ ਤੇ ਪਰ ਪਤਾ ਲੈਂਦੇ ਵੀ ਹੈ ਕਿਹੜਾ। ਰਬੜ ਜੀ ਦੇ ਲੱਗਦੇ ਆ। ਅਗਨੋਈਆ ਰੁੱਖ ਆ ਜੀ ਇਹ, ਤੇ ਪੱਤੇ ਇਹਦੇ ਹੁੰਦੇ ਆ ਬੋਹੜ ਦੇ, ਜਿਵੇਂ ਪੱਤੇ ਹੁੰਦੇ ਆ ਆਪਣੇ ਬੋਹੜ ਹੁੰਦਾ। ਤੇ ਇਹਦਾ 'ਚ ਇਹ ਆ ਜੀ ਸਿਸਟਮ ਵੀ ਇਹਦੇ ਫੁੱਲ ਪਹਿਲਾਂ ਲੱਗਦੇ ਆ। ਆਹ ਹੁਣ ਪਹਿਲਾਂ ਸੁੱਕਾ ਸੀਗਾ ਜੀ ਠੰਡ ਕਾਰਨ, ਹੁਣ ਇਹ ਜਦੋਂ ਚੱਲ ਪਿਆ ਤਾਂ ਇਹਦੇ ਪੱਤੇ ਵੀ ਬਾਅਦ 'ਚ ਲੱਗਣੇ ਆ ਤੇ ਫੁੱਲ ਇਹਦੇ ਆ ਚੱਲ ਪਏ, ਐਡੇ ਐਡੇ ਫੁੱਲ ਆ ਇਹਦੇ। ਤਿੰਨ ਤਰ੍ਹਾਂ ਦੇ ਹੁੰਦੇ ਆ ਜੀ ਇਹ। ਮਗਰੋਈਆ ਦਰਖਤ ਆ। ਆਹ ਇੱਥੋਂ ਵੱਡਾ ਦਰਖਤ ਵੀ ਬਣ ਜਾ ਹੋ ਜਾਂਦਾ ਜੀ ਇਹ। ਕਈ ਥਾਈਂ ਲੱਗਿਆ ਨਾ ਇਹ, ਚੌਂਕਾਂ 'ਚ ਵੀ ਲੱਗੇ ਇੱਥੇ ਜੀ, ਸ਼ਹਿਰਾਂ ਦੀਆਂ ਰੋਡ 'ਤੇ ਤੇ ਆਮ ਸੜਕਾਂ 'ਤੇ ਵੀ ਲੱਗਿਆ। ਮਗਨੋਈਆ ਮਗਨੋਈਆ ਕਿਸਮ ਦਾ ਦਰਖਤ ਆ ਜੀ ਇਹ। ਤੇ।